ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਅੱਜ ਮੇਰਾ ਵਿਸ਼ਾ ਹੈ ਉਹ ਹੈਗਾ ਆ ਵੀ ਆਪਾਂ ਜਿਹੜਾ ਆਪਣੇ ਬੱਚਿਆਂ ਨੂੰ ਕਿੰਨਾ ਕੁ ਗੁਰਮੁਖੀ ਦੇ ਨਾਲ ਜੋੜ ਰਹੇ ਹਾਂ, ਕਿਉਂਕਿ ਸਿੱਖਿਆ ਪ੍ਰਣਾਲੀ ਕੁਛ ਇੱਦਾਂ ਦੀ ਹੋ ਚੁੱਕੀ ਹੈ। ਚਲੋ ਆਪਾਂ ਹਰ ਕੋਈ ਚਾਹੁੰਦੇ ਹਾਂ ਵੀ ਆਪਣਾ ਜਿਹੜਾ ਬੱਚਾ ਵਾ ਇੱਕ ਵਧੀਆ ਪੜ੍ਹਾਈ ਜਿਹੜੀ ਆ ਉਹ ਪੜ੍ਹੇ, ਸਾਡਾ ਬੱਚਾ ਜਿਹੜਾ ਆ ਇੱਕ ਚੰਗਾ ਇਨਸਾਨ ਹੋਵੇ, ਆਪਣੀ ਜ਼ਿੰਦਗੀ 'ਚ ਕਾਮਯਾਬ ਹੋਵੇ। ਹਰ ਮਾਂ ਬਾਪ ਦੇ ਤੌਰ 'ਤੇ ਅਸੀਂ ਚਾਹੁੰਦੇ ਹਾਂ, ਪਰ ਕਿਤੇ ਨਾ ਕਿਤੇ ਅਸੀਂ ਇਹ ਭੁੱਲ ਰਹੇ ਹਾਂ ਕਿ ਬੱਚਿਆਂ ਦੇ ਸਾਡੇ ਜਿਹੜਾ ਆ ਸਾਡਾ ਸੱਭਿਆਚਾਰ ਦਾ, ਸਾਡੀ ਪੰਜਾਬੀਅਤ ਦਾ ਕਿੰਨਾ ਕੁ ਘਾਣ ਹੋ ਰਿਹਾ। ਉੱਥੇ ਅਸੀਂ ਇਹ ਚੀਜ਼ ਕਰ ਦਿੰਦੇ ਹਾਂ, ਨਹੀਂ ਸਕੂਲਾਂ ਦੇ ਵਿੱਚ ਆਹ ਚੀਜ਼ ਹੁੰਦੀ ਆ, ਸਕੂਲ ਆਹ ਕਰਦੇ ਆ। ਦੇਖੋ, ਐਜ਼ ਆ ਮਾਂ ਪਿਓ ਹੋਣ ਦੇ ਨਾਤੇ ਆਪਣੇ ਖੁਦ ਦੇ ਫਰਜ਼ ਹੈਗੇ ਆ, ਠੀਕ ਹੈ ਜੀ। ਹੁਣ ਬੱਚੇ ਜਿਹੜੇ ਆ, ਬੱਚਿਆਂ ਨੂੰ ਇਹ ਨਹੀਂ ਪਤਾ ਵੀ ਦਰੱਖਤ ਕਹੀਦਾ ਜਾਂ ਰੁੱਖ ਕਹੀਦਾ, ਉਹ ਪੇੜ ਕਹਿੰਦੇ ਆ। ਜਦੋਂ ਬੱਚਾ ਛੋਟਾ ਆ, ਹਜੇ 4 ਕੁ ਸਾਲਾਂ ਦਾ, 5 ਸਾਲਾਂ ਦਾ, ਜਦੋਂ ਵੀ ਸਕੂਲ 'ਚ ਪਾਉਂਦੇ ਹਾਂ ਆਪਾਂ, ਇੰਗਲਿਸ਼ ਸਕੂਲਾਂ ਦੇ ਵਿੱਚ ਪਾਉਂਦੇ ਹਾਂ, ਤਾਂ ਉੱਥੇ ਬੱਚਿਆਂ ਨੂੰ ਕਿਹਾ ਹਿੰਦੀ ਬੁਲਾਈ ਜਾਂਦੀ ਆ, ਕਿਹਾ ਜਾਂਦਾ ਵੀ ਭਾਈ ਤੁਸੀਂ ਹਿੰਦੀ ਬੋਲੋ, ਪੰਜਾਬੀ ਇੱਥੇ ਅਲਾਊਡ ਨਹੀਂ ਹੈਗੀ। ਕਿਉਂ ਅਲਾਊਡ ਨਹੀਂ ਹੈਗੀ? ਠੀਕ ਆ, ਇੱਕ ਗਿਆਨ ਦੇ ਤੌਰ 'ਤੇ ਅਗਰ ਕੁਛ ਅਸੀਂ ਹਰ ਧਰਮ ਦਾ ਸਤਿਕਾਰ ਕਰਨ ਵਾਲੇ ਹਾਂ, ਆਪਾਂ ਹਰ ਭਾਸ਼ਾ ਦਾ ਸਤਿਕਾਰ ਕਰਨ ਵਾਲੇ ਹਾਂ, ਪਰ ਉਹਨੂੰ ਐਜੂਕੇਸ਼ਨ ਦੇ ਤੌਰ 'ਤੇ ਵੀ ਹਾਂ ਵੀ ਆਪਾਂ ਚੀਜ਼ ਸਿੱਖਣੀ ਆ, ਚਾਹੇ ਹਿੰਦੀ ਹੋ ਗਈ, ਅੰਗਰੇਜ਼ੀ ਹੋ ਗਈ ਆ, ਫਾਰਸੀ ਕੋਈ ਆ, ਉਹਨੂੰ ਐਜੂਕੇਸ਼ਨ ਦੇ ਤੌਰ 'ਤੇ ਠੀਕ ਆ। ਪਰ ਜੇ ਕੋਈ ਇਹ ਕਵੇ ਕਿ ਬਿਲਕੁਲ ਅਸੀਂ ਪੰਜਾਬੀ ਨਹੀਂ ਬੋਲਣੀ ਹੈਗੀ, ਤਾਂ ਇਹ ਬਿਲਕੁਲ ਹੀ ਸਾਡੇ ਜਿਹੜੇ ਸੱਭਿਆਚਾਰ ਦਾ ਘਾਣ ਆ। ਉੱਥੇ ਜਿਹੜਾ ਹੈਗਾ ਅਸੀਂ ਆਪਣੇ ਬੱਚਿਆਂ ਨੂੰ ਸਮਝਾਉਣਾ ਵਾ ਵੀ ਪੁੱਤ ਨਹੀਂ, ਇੱਦਾਂ ਨਹੀਂ, ਆਹ ਚੀਜ਼ ਇੱਦਾਂ ਹੋਣੀ ਆ, ਸਾਡੀ ਪੰਜਾਬੀ ਮਾਂ ਬੋਲੀ ਆ, ਇਹ ਗੁਰਮੁਖੀ ਆ, ਅਸੀਂ ਨਹੀਂ ਭੁੱਲਣੀ। ਤੁਸੀਂ ਜਦੋਂ ਹੁਣ ਫੇਸਬੁੱਕ, ਇੰਸਟਾਗ੍ਰਾਮ, ਸੋਸ਼ਲ ਮੀਡੀਆ ਦਾ ਜ਼ਮਾਨਾ ਆ, ਸਗੋਂ ਕਿ ਬਾਹਰਲੇ ਜਿਹੜੇ ਜਿਹਨਾਂ ਨੂੰ ਅੰਗਰੇਜ਼ ਆ, ਬਾਹਰਲੇ ਹੈਗੇ, ਫੋਰਨਰ ਹੈਗੇ ਆ, ਉਹ ਪੰਜਾਬੀ ਸਿੱਖ ਰਹੇ ਆ, ਸਿੱਖ ਇਤਿਹਾਸ ਨੂੰ ਜਾਣ ਰਹੇ ਆ, ਹੈ ਨਾ, ਅੰਮ੍ਰਿਤ ਵੀ ਛਕ ਰਹੇ ਆ। ਮੇਨ ਜਿਹੜਾ ਹੈਗਾ ਕਿ ਜਦੋਂ ਆਪਾਂ ਵੀਡੀਓ ਦੇਖਦੇ ਹਾਂ, ਹਾਂਜੀ ਜੀ, ਆਹ ਕਿਸੇ ਗੋਰੇ ਨੇ ਸਤਿ ਸ਼੍ਰੀ ਅਕਾਲ ਕਿਹਾ ਆ, ਪੰਜਾਬੀ ਬੋਲ ਰਿਹਾ, ਥੱਲੇ ਬੜੇ ਆਪਾਂ ਕਮੈਂਟ ਕਰਦੇ ਹਾਂ ਵੀ ਬਹੁਤ ਵਧੀਆ, ਬਹੁਤ ਵਧੀਆ ਹੋ ਗਿਆ, ਬਹੁਤ ਵਧੀਆ।
ਇਹ ਉਹਨਾਂ ਦੀ ਸ਼ਾਬਾਸ਼ੀ ਆ। ਉਹਨਾਂ ਦਾ ਕਲਚਰ ਨਹੀਂ ਹੈਗਾ, ਉਹਨਾਂ ਦੀ ਭਾਸ਼ਾ ਨਹੀਂ ਹੈਗੀ, ਪਰ ਉਹ ਸਾਡਾ ਕਲਚਰ ਵੀ ਅਪਣਾ ਰਹੇ ਆ, ਭਾਸ਼ਾ ਵੀ ਅਪਣਾ ਰਹੇ ਆ। ਪਰ ਆਪਾਂ ਜਿਹੜਾ ਹੈਗਾ ਆ ਖੁਦ ਵੀ ਦੂਰ ਹੋ ਗਏ ਹਾਂ ਅਤੇ ਆਪਣੇ ਬੱਚਿਆਂ ਨੂੰ ਵੀ ਕਿਤੇ ਨਾ ਕਿਤੇ ਆਪਾਂ ਖੁਦ ਦੂਰ ਕੀਤਾ ਹੋਇਆ ਵਾ। ਐਜ਼ ਆ ਐਜੂਕੇਸ਼ਨ ਠੀਕ ਆ, ਸਾਰਾ ਕੁਛ ਸਿੱਖਣਾ ਆ, ਹਰ ਭਾਸ਼ਾ ਸਿੱਖੋ, ਬੋਲੋ ਵੀ ਜਿੱਥੇ ਲੋੜ ਆ, ਪਰ ਅਸੀਂ ਆਪਣੀ ਪੰਜਾਬੀਅਤ ਨੂੰ ਜਿਹੜਾ ਆ, ਆਪਣੇ ਸੱਭਿਆਚਾਰ ਨੂੰ ਥੋੜ੍ਹੀ ਖਤਮ ਕਰਨਾ ਆ। ਸੋ ਸਗੇ ਕਿ ਜਿਹੜੇ ਵਿਦੇਸ਼ਾਂ 'ਚ ਸਾਡੇ ਪੰਜਾਬੀ ਵੱਸਦੇ ਆ, ਉਹ ਆਪਣੇ ਬੱਚਿਆਂ ਨੂੰ ਸਪੈਸ਼ਲੀ ਜਿਹੜੀ ਆ ਕਲਾਸ ਜੁਆਇਨ ਕਰਵਾ ਰਹੇ ਆ, ਪੰਜਾਬੀ ਦੀਆਂ ਕਲਾਸਾਂ ਸ਼ੁਰੂ ਕਰ ਰਹੇ ਆ, ਜਾਂ ਉਹ ਬੱਚਿਆਂ ਨੂੰ ਜਿਹੜਾ ਸਿੱਖੀ ਵਾਲੇ ਪਾਸੇ ਲਾ ਰਹੇ ਆ। ਇਸੇ ਤਰ੍ਹਾਂ ਸਾਡਾ ਫਰਜ਼ ਵੀ ਬਣਦਾ ਆ ਵੀ ਠੀਕ ਆ, ਬੱਚਾ ਜਿਹੜੇ ਮਰਜ਼ੀ ਸਕੂਲੇ ਪੜ੍ਹਦਾ ਆ, ਠੀਕ ਆ, ਪਰ ਆਪਣੇ ਬੱਚੇ ਨੂੰ ਇਹ ਵੀ ਸਿਖਾਓ ਕਿ ਸਾਡਾ ਪੰਜਾਬੀ ਵਿਰਸਾ ਕੀ ਆ, ਸਾਡਾ ਸਿੱਖ ਇਤਿਹਾਸ ਕੀ ਹੈਗਾ ਆ। ਆਪਾਂ ਇਹਨੂੰ ਨਹੀਂ ਭੁੱਲਣਾ ਹੈਗਾ, ਚਾਹੇ ਕਿੱਡੇ ਅਹੁਦਿਆਂ 'ਤੇ ਵੀ ਕੱਲ੍ਹ ਨੂੰ ਲੱਗ ਜਾਈਏ, ਪਰ ਆਪਣੀ ਜਿਹੜਾ ਸਿੱਖ ਇਤਿਹਾਸ ਨੂੰ ਕਦੇ ਵੀ ਤੁਸੀਂ ਨਹੀਂ ਵਿਸਾਰਨਾ ਹੈਗਾ। ਇਹਨੂੰ ਯਾਦ ਰੱਖਣਾ ਕਿ ਸਾਡੇ ਗੁਰੂਆਂ ਨੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ, ਆਪਣੇ ਛੋਟੇ ਛੋਟੇ ਬਾਲ, ਆਪਣੇ ਬੱਚੇ ਕਿਹਦੇ ਲਈ ਵਾਰੇ? ਉਹ ਸਾਡੇ ਲਈ ਵਾਰੇ ਆ। ਸੋ ਅਗਰ ਕੋਈ ਭੈਣ ਭਰਾ ਵਿਦੇਸ਼ 'ਚ ਵੀ ਰਹਿੰਦਾ ਆ, ਉਹ ਚਾਹੁੰਦਾ ਕਿ ਅਸੀਂ ਆਪਣੇ ਬੱਚਿਆਂ ਨੂੰ ਪੰਜਾਬੀ ਸਿਖਾਉਣੀ ਆ, ਤਾਂ ਆਪਾਂ ਫਰੀ ਕਲਾਸਾਂ ਲਾਵਾਂਗੇ ਬਿਲਕੁਲ, ਅਤੇ ਕੋਈ ਵੀ ਉਹਦੇ ਵਿੱਚ ਜਿਹੜਾ ਹੈਗਾ ਵਾ ਪੈਸਾ, ਕੋਈ ਮਾਇਆ, ਕੋਈ ਕੁਛ ਨਹੀਂ ਲਿਆ ਜਾਊਗਾ। ਸੋ ਕਿਸੇ ਵੀਰ ਭੈਣ ਨੇ ਆਪਣੇ ਬੱਚਿਆਂ ਦੀ ਪੰਜਾਬੀ ਦੀ ਕਲਾਸ ਲਵਾਉਣੀ ਆ ਜੀ, ਉਹ ਮੇਰੇ ਨਾਲ ਸੰਪਰਕ ਕਰ ਸਕਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।